ਜੇ ਆਪਾਂ ਰਿਸ਼ਤੇ ਦੀ ਗੱਲ ਕਰੀਏ ਤੇ ਸਾਲੀਆਂ ਜੁੱਤੀ ਚੱਕਦੀ ਹੁੰਦੀ ਸੀਗੀਆਂ ਜੀ, ਅੱਜ ਵੀ ਚੁੱਕਦੀਆਂ ਆ। ਉਹਦਾ ਮੋਟਿਵ ਕੀ ਸੀਗਾ, ਉਹਦੀ ਸਿੱਖਿਆ ਕੀ ਸੀਗੀ, ਉਹ ਲੋਕਾਂ ਨੂੰ ਨਹੀਂ ਪਤਾ। ਸੁਣਿਓ ਧਿਆਨ ਨਾਲ, ਉਹਦਾ ਮਕਸਦ ਕੀ ਸੀਗਾ। ਜੁੱਤੀ ਇੱਕ ਚੁੱਕੀ ਜਾਂਦੀ ਸੀਗੀ, ਪੂਰਾ ਜੋੜਾ ਨਹੀਂ ਚੁੱਕਿਆ ਜਾਂਦਾ ਸੀਗਾ। ਜਦੋਂ ਇੱਕ ਜੁੱਤੀ ਚੁੱਕੀ ਜਾਣੀ, ਜਦੋਂ ਆ ਕੇ ਲਾੜੇ ਨੇ ਜੁੱਤੀ ਮੰਗਣੀ ਕਿ ਮੇਰੀ ਜੁੱਤੀ ਦੇ ਦਿਓ ਭਾਈ, ਕਿੱਥੇ ਹੈ? ਤੇ ਸਿਆਣਿਆਂ ਨੇ ਕਹਿਣਾ ਕਿ ਇੱਕ ਜੁੱਤੀ ਪਾ ਕੇ ਚਲਾ ਜਾ। ਉਹ ਕਹਿਣਾ, ਇੱਕ ਜੁੱਤੀ ਪਾ ਕੇ ਮੈਂ ਤੁਰਾਂਗਾ, ਲੋਕ ਮੇਰੇ ਪਰ ਹੱਸਣਗੇ। ਇੱਕ ਜੁੱਤੀ ਪਾ ਕੇ ਮੇਰੀ ਟੋਰ ਨਹੀਂ ਆ, ਇੱਕ ਜੁੱਤੀ ਪਾ ਕੇ ਮੈਂ ਔਖਾ ਹੋਵਾਂਗਾ, ਜੁੱਤੀ ਪਾ ਕੇ ਮੈਂ ਇੱਕ ਤੁਰਾਂਗਾ ਤੇ ਮੈਂ ਦੁਨੀਆ ਨੂੰ ਕੀ ਕਵਾਂਗਾ, ਲੋਕ ਮੈਨੂੰ ਕਮਲਾ ਕਹਿਣਗੇ। ਸਿਆਣੇ ਫਿਰ ਦੂਜੀ ਜੁੱਤੀ ਤਾਂ ਦਿਆ ਕਰਦੇ ਸੀਗੇ ਕਿ ਜੇ ਇੱਕ ਜੁੱਤੀ ਪਾ ਕੇ ਤੁਰਨਾ ਔਖਾ ਹੈ ਨਾ, ਤੇ ਜੀਵਨ 'ਚ ਇੱਕ ਸੋਚ ਲੈ ਕੇ ਤੁਰਨਾ ਵੀ ਔਖਾ ਹੈ। ਤੇ ਤੂੰ ਕਹੇ ਮੈਂ ਇਕੱਲਾ ਹੀ ਪ੍ਰਧਾਨ ਹੈ, ਨਹੀਂ, ਜਿਹੜੀ ਤੇਰੇ ਲੜ ਲੱਗੀ ਹੈ ਉਹਨੂੰ ਪਿਛਾਂਹ ਨਹੀਂ ਤੋਰਨਾ, ਉਹਨੂੰ ਆਪਣੇ ਬਰਾਬਰ ਤੋਰਨਾ ਹੈ।